Guys, welcome to Lotiya mini vlog. ਇਹ ਹੈਗੀ ਅੱਜ ਤੁਹਾਨੂੰ ਆਪਾਂ ਦਿਖਾ ਰਹੇ ਕੈਨੇਡਾ ਦੀ ਮੰਡੀ। ਚੈੱਕ ਕਰੋ ਯਾਰ ਸਮਾਨ ਇਦਾਂ ਇੱਥੇ ਲੱਗੇ ਹੁੰਦੇ ਆ ਰੇਟ। ਉਹ ਸਾਰੇ ਪਾਸੇ ਦੂਰ ਦੂਰ ਤੱਕ ਦੇਖੋਗੇ। ਐਪਲ ਹੀ ਕਈ ਤਰ੍ਹਾਂ ਦੇ ਐਪਲ ਦੀ ਵੈਰਾਈਟੀ ਆ ਸਾਰੀ ਲੱਗੀ ਹੋਈ, ਜਿਵੇਂ ਉਹ ਵਾ, ਠੀਕ ਆ। ਉਸ ਤੋਂ ਬਾਅਦ ਦੇ ਵਿੱਚ ਰੈੱਡ ਹੈਗਾ, ਗ੍ਰੀਨ ਐਪਲ, ਉਸ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਵਾ ਗੋਲਡਨ, ਫਿਰ ਰੈਗੂਲਰ ਨਾਰਮਲ ਆ। ਸਾਰਿਆਂ ਦੇ ਨਾਲੋਂ ਨਾਲ ਪ੍ਰਾਈਸ ਦਿੱਤੇ ਹੈਗੇ ਆ। ਗੋਲਡਨ ਗੋਭੀ, ਗਾਜਰਾਂ ਇਦਾਂ ਪੈਕਿੰਗ ਚ ਆਉਂਦੀਆਂ ਉਸਤਾਦ ਇੱਥੇ। ਆ ਗੋਭੀ, ਪੱਤਾ ਗੋਭੀ ਦੇ ਵਿੱਚ ਹੀ ਤਿੰਨ ਚਾਰ ਤਰ੍ਹਾਂ ਦੀਆਂ ਵੈਰਾਈਟੀਆਂ ਵਾ। ਕੱਦੂ, ਮਤਲਬ ਹਰ ਚੀਜ਼ ਦੇ ਵਿੱਚ ਇੱਥੇ ਜਿਹੜੀ ਹੈਗੀ ਆ ਵੈਰਾਈਟੀ, ਮਤਲਬ ਤਿੰਨ ਚਾਰ ਤੋਂ ਪਲੱਸ ਪਲੱਸ ਹੀ ਆ। ਜਿਵੇਂ ਆਲੂ ਆ, ਲਸਣ ਨੂੰ ਬੜਾ ਪੈਕ ਕਰਕੇ ਰੱਖਿਆ ਦਾ। ਕੀ ਕਹਿੰਦੇ? ਨਹੀਂ, ਦੇਖ ਲਾ ਉਹ ਕੀ ਨਹੀਂ।
ਕਰਤੀ ਬੰਦ? ਉਹ ਏਦਾਂ ਮੈਂ ਆਹ ਫੁੱਲ ਚੱਕਿਆ ਸੀ, ਮੈਂ ਫੇਰ।
ਅੱਗੇ ਆਇਓ, ਸ਼ਿਮਲਾ ਮਿਰਚ ਦੀ ਵੈਰਾਈਟੀ ਇੱਕ ਜਿਹੜੀ ਆਪਣੇ ਰੈਗੂਲਰ, ਫਿਰ ਰੈੱਡ, ਉਦੋਂ ਅੱਗੇ ਆ ਗਈ ਯੈਲੋ, ਫਿਰ ਇੱਕ ਹੋਰ ਕੇਸਰੀ ਆ ਰੰਗ, ਇੱਕ ਫਿੱਕੀ, ਇੱਕ ਹੋਰ ਇਹ ਸੌਰੀ। ਮਤਲਬ ਕੁੱਲ ਮਿਲਾ ਕੇ ਯਾਰ ਵੈਰਾਈਟੀ ਇੱਥੇ ਬਹੁਤ ਆ। Okay, it's onions, red onion, white, yellow.
ਧਨੀਆ, ਭਿੰਡੀਆਂ, ਅਦਰਕ। ਮੈਂ ਥੋੜਾ ਤੇਜ਼ ਤੇਜ਼ ਕਰਕੇ ਦਿਖਾ ਰਿਹਾ, ਵੈਸੇ ਬਹੁਤ ਜ਼ਿਆਦਾ ਵੱਡੀ ਹੈ ਇਹ, ਤੁਸੀਂ ਦੂਰ ਦੂਰ ਤੱਕ ਦੇਖੋਗੇ ਨਾ ਇਵੇਂ ਹੀ ਆ, ਹਰ ਤਰ੍ਹਾਂ ਦੀ ਵੈਰਾਈਟੀ ਲੱਗੀ ਹੋਈ ਆ। ਕਿਉਂਕਿ ਮੈਂ ਸ਼ਾਪਿੰਗ ਵੀ ਕਰਨੀ ਆ ਤੇ ਕੰਮ ਤੇ ਵੀ ਜਾਣਾ, ਤੁਹਾਨੂੰ ਪਤਾ, ਇਸ ਕਰਕੇ ਥੋੜਾ ਜਿਹਾ ਮੈਂ ਫਾਸਟ ਫਾਸਟ ਤੁਹਾਨੂੰ ਮੇਨ ਮੇਨ ਚੀਜ਼ਾਂ ਦਿਖਾ ਰਿਹਾ ਹੈਗਾ ਵਾ ਕਿ ਜਿਹੜੀ ਜਿਹੜੀ ਤੁਹਾਨੂੰ ਦਿਖਾ ਸਕਾਂ ਜਲਦੀ ਜਲਦੀ। ਉਹ ਅੱਗੇ ਫਰੂਟ ਦਾ ਸੈਕਸ਼ਨ ਆ ਗਿਆ ਹੈਗਾ ਵਾ ਸਾਰਾ, ਇੱਧਰ ਸਾਰੇ ਔਰੇਂਜ ਵਗੈਰਾ ਸਾਰਾ ਕੁਝ ਲੱਗਾ ਹੋਇਆ ਵਾ। ਨਾਲ ਹੀ ਫਿਰ ਇੱਧਰ ਮੈਂਗੋ ਵਗੈਰਾ ਸਾਰਾ ਫਰੂਟਸ ਵਗੈਰਾ ਹੁੰਦੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਜਿੱਦਾਂ ਸਾਰੇ ਗ੍ਰੀਨ ਲੈਟਸ ਵਗੈਰਾ, ਪਾਲਕ, ਜੋ ਲਟਮ, ਸਾਰੀ ਗ੍ਰੀਨ ਵੈਜੀਟੇਬਲ ਜੋ ਵੀ ਹੁੰਦਾ ਵਾ ਸਾਰਾ ਇਸ ਲਾਈਨ ਦੇ ਵਿੱਚ ਆ। ਪਾ ਪਾ ਕੇ ਪੈਕ ਕਰ ਕਰਕੇ ਸਿੱਟਿਆ ਹੁੰਦਾ ਸਮਾਨ ਇਹਨਾਂ ਨੇ ਵਾਧੂ। ਇਹ ਹੈਗੀ ਆ ਇੱਥੇ ਦੀ ਮੰਡੀ। ਮੰਡੀ ਇਹ ਸਮਾਨ ਸਾਰਾ ਇੱਕਦਮ ਫਰੈਸ਼ ਜਿਹੜਾ ਹੈਗਾ ਵਾ ਮਿਲ ਜਾਂਦਾ ਵਾ ਨਾ ਵੀ। ਮਤਲਬ ਆ ਦੇਖੋ ਪਾਲਕ ਦੇਖੋ, ਪਤਾ ਲੱਗਦੀ ਨਾ ਵੀ ਐਨ ਪਈ ਫਰੈਸ਼ ਟੌਪ ਦੀ। ਅਨੀਅਨਸ ਵਗੈਰਾ ਸਾਰੇ ਇਸ ਤਰ੍ਹਾਂ ਤੋੜਿਆਂ ਦੇ ਵਿੱਚ ਹੁੰਦੇ ਆ। ਇਹ ਸਾਰੀ ਵੈਰਾਈਟੀ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਿੱਚ ਇਹਨਾਂ ਨੇ ਪਾ ਕੇ ਰੱਖੇ ਹੁੰਦੇ ਆ। ਆਲੂ ਦੀ ਪੈਕਿੰਗ ਹੈਗੀ ਆ, ਠੀਕ ਆ। ਸੋ ਜਿੰਨਾ ਕੁ ਮੈਂ ਤੁਹਾਨੂੰ ਦਿਖਾ ਸਕਿਆ ਦਿਖਾਤਾ ਹੈਗਾ ਵਾ। ਮਿਲਦੇ ਆ ਬਾਅਦ ਦੇ ਵਿੱਚ ਹੋਰ ਬਲੌਗ ਦੇ ਵਿੱਚ। ਸੋ ਮੰਡੀ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਕੈਨੇਡਾ ਦੀ ਮੰਡੀ ਦਾ, ਜਰੂਰ ਕਮੈਂਟਾਂ 'ਚ ਦੱਸਿਓ। Okay, thank you very much, see you soon. Hello guys, ਇਹ ਹੈਗੇ ਆ ਪੋਟੈਟੋ, ਆਲੂ, ਤੇ ਇੰਨਾ ਆਪਾਂ ਲੈ ਲਿਆ, ਹਜੇ ਇੰਨੀ ਕੁ ਸ਼ਾਪਿੰਗ ਕੀਤੀ ਹੈ, ਬਾਕੀ ਹੋਰ ਦੇਖਦੇ ਹੈਗੇ ਆ। ਅਨੀਅਨ ਕਿਹੜੇ ਲੈਣੇ ਆ? ਪੰਜ ਨਹੀਂ ਹੈਗਾ ਉਹਦੇ ਚ। ਆ ਜਾਓ। ਗਾਜਰਾਂ ਪਾ ਲਈ। ਇੱਥੇ ਜਿਹੜਾ ਹੈਗਾ ਅੱਜ ਸੰਡੇ ਦਾ ਕਰਕੇ ਰਸ਼ ਬਹੁਤ ਜ਼ਿਆਦਾ। ਪਾਲਕ ਵੀ ਲੈ ਲਾ ਕਹਿੰਦੇ,
Oh my God.
ਗਗਨ ਪਾਲਕ ਲਊਗੀ ਹੁਣ। ਧਨੀਆ ਲੈਣਾ? ਪਾਲਕ ਅੱਜ ਬਹੁਤ ਵਧੀਆ ਆਈ ਹੋਈ।
ਹਨਾ?
ਹੂੰ ਹੂੰ ਇਹ ਜੀ ਕਰਨ ਭਿੰਡੀ ਪਾਉਂਦੀਆਂ ਹੋਈਆਂ। ਸਹੀ ਹੈ ਨਾ, ਪਤਲੀ ਪਤਲੀ ਭਿੰਡੀ।
ਤਾਜ਼ੀ ਆ।
ਆ ਆਪਣੇ ਇੰਡੀਆ 'ਚ ਉਦਾਂ ਹੀ ਖੱਤਿਆਂ 'ਚ ਤੁਰੀ ਫਿਰਦੀ ਆ ਤੇ ਇੱਥੇ 2 ਡਾਲਰਾਂ ਦੀ ਆ ਜੀ। ਇਹਨੂੰ ਕੋਈ ਪੁੱਛਦਾ ਨਹੀਂ। ਇਹ ਮੇਰੇ ਹਿਸਾਬ ਨਾਲ ਤੁਸੀਂ ਦੱਸਿਓ ਕਮੈਂਟਾਂ 'ਚ ਤੁਹਾਡੇ ਏਰੀਏ 'ਚ ਕੀ ਕਹਿੰਦੇ ਆ ਇਹਨੂੰ। ਸਾਡੇ ਏਰੀਏ ਦੇ ਵਿੱਚ ਤੇ ਇਹਨੂੰ ਜਿਹੜਾ ਐਟ ਸੈਟ ਕਹਿੰਦੇ ਹੁੰਦੇ ਸੀਗੇ, ਐਟ ਸੈਟ। ਹਾਂ, ਬਾਥੂ ਬੂਥੂ ਜੇ ਤੋੜ ਤਾੜ ਕੇ ਰੱਖੇ ਹੋਏ ਆ ਲਿਫਾਫਿਆਂ 'ਚ ਪੈਕਿੰਗ ਕਰ ਕਰਕੇ। ਇਸ ਤੋਂ ਬਾਅਦ ਦੇ ਵਿੱਚ ਆ ਮਿਰਚਾਂ ਚੈੱਕ ਕਰੋ ਤੁਸੀਂ, ਮਿਰਚਾਂ ਵਿੱਚ ਇਹ ਆ ਜੀ। ਉਸ ਤੋਂ ਬਾਅਦ ਦੇ ਵਿੱਚ ਆਹ ਚੈੱਕ ਕਰੋ ਤੁਸੀਂ ਮਿਰਚ ਇੱਥੇ ਦੀ। ਮੈਂ ਕਿਹਾ ਇੱਕੋ ਹੀ ਪਾ ਕੇ ਸਬਜ਼ੀ ਪੂਰੀ ਦੇ ਵਿੱਚ ਮੇਰੇ ਹਿਸਾਬ ਨਾਲ ਮਿਰਚ ਹੋ ਜਾਂਦੀ ਹੈ। ਮਿਰਚ ਦੀ ਬੜੀ ਵੈਰਾਈਟੀ ਆ। ਆਹ ਜਿਹੜੀ ਆਪਣੇ ਇੰਡੀਆ ਮਿਰਚ ਪੈਕਿੰਗ ਵੀ ਬੜੀ ਜ਼ਬਰਦਸਤ ਆ। ਆਹ ਕਿਹੋ ਜੀ ਮਿਰਚ ਆ? ਆਹ ਤਰ੍ਹਾਂ ਦੀ ਮਿਰਚ, ਛੋਟੀ ਵੱਡੀ ਮਿਰਚੋ ਮਿਰਚ ਹੋਇਆ ਪਿਆ ਕੰਮ ਉਸਤਾਦ। ਲਸਣ ਦੀਆਂ ਭੂਕਾਂ ਆਹ, ਪਤਾ ਨਹੀਂ ਧਨੀਆ ਕਿਹੋ ਜਿਹਾ। ਮੈਨੂੰ ਕਈ ਚੀਜ਼ਾਂ ਦੇ ਤਾਂ ਉਸਤਾਦ ਨਾਂ ਹੀ ਨਹੀਂ ਪਤਾ ਆਹ ਕੀ ਚੀਜ਼ ਆ, ਕਿੱਦਾਂ ਖਾਂਦੇ ਆ। ਆਹ ਵੀ ਪਤਾ ਨਹੀਂ ਕਿੱਦਾਂ ਪੈਕ ਕਰ ਕਰ ਸਿੱਟੀਆਂ ਹੋਈਆਂ ਵਿੱਚ। ਇਹ ਫਰੂਟਸ ਵਗੈਰਾ ਸਭ ਕੁਝ ਹੈ। ਹੋ ਗਿਆ ਕਿ ਪਤਾ ਨਹੀਂ ਕੀ।
ਹੈਵੀ ਹੋ ਗਈ ਆ, ਫੜੋ ਆਪ।
ਹੈਵੀ ਹੋ ਗਈ, ਹਜੇ ਤਾਂ ਅੱਧੀ ਸ਼ਾਪਿੰਗ ਹੋਈ ਆ।
ਹਾਂ, ਫੜੋ ਫੇ। ਤੁਰਦੀ ਟੇਢੀ ਆ ਤੇ ਹਰਾ ਲਸਣ ਵੀ ਆਇਆ ਅੱਜ।
ਤਾਂ ਆਪਾਂ ਕਿਹੜਾ ਲਸਣ ਖਾਂਦੇ? ਅਸੀਂ ਗਾਇਸ ਲਸਣ ਖਾਂਦੇ ਨਹੀਂ। ਮੇਰੇ ਇੱਕ ਹੱਥ 'ਚ ਫੋਨ ਆ।
ਕਰ ਦੋ ਬੰਦ।
ਓਕੇ, ਇਹ ਹੈ ਮਸ਼ਰੂਮ।
ਕਿੰਨਾ? 10। You want those or you want those? Get these.
Red chilli ਦੋ ਲੈਣੀਆਂ, ਦੋ ਲੈ ਲਾ, ਕੋਈ ਚੱਕਰ ਨਹੀਂ, ਇਹ ਤਾਂ ਉਹਦੇ ਹਿਸਾਬ ਨਾਲ ਹੀ ਆ।
ਹਾਂ, ਦੋ ਚੱਕ ਲਓ।
Enough? Two, ਹਾਂ, ਬਨਾਨਾ ਸ਼ੇਕ, ਮਾਲਟੇ, ਲਟਰਮ ਪਟਰਮ ਸਭ ਲੱਗੇ ਆ ਗਾਇਸ। ਆੜੂ। ਹਾਂਜੀ ਗਾਇਸ, ਆਪਣੀ ਸ਼ਾਪਿੰਗ ਹੋ ਗਈ ਆ ਪੂਰੀ। ਇੰਨਾ ਕੁ ਸਮਾਨ ਖਰੀਦਿਆ ਗਿਆ ਵਾ। ਹੁਣ ਆਪਾਂ ਤੁਹਾਨੂੰ ਬਿਲਿੰਗ ਤੋਂ ਬਾਅਦ ਚ ਮਿਲਦੇ ਆਂ ਤਾਂ ਦੱਸਦੇ ਆਂ ਕਿੰਨੇ ਦੀ ਗਰੋਸਰੀ ਬਣੀ ਆ ਆਪਣੀ, ਠੀਕ ਆ? ਮਿਲਦੇ ਆਂ। ਇਹ ਲਿਆਂਦੀ ਆ ਰਾਣੀ ਸੁੰਦਰਾ ਉਰੇ। ਰੱਖ ਦੋ ਵਿੱਚ ਸਮਾਨ। ਉਹ ਆਪਣਾ ਕ੍ਰਿਕਟ ਬੈਟ ਬਾਲ ਵੀ ਗੱਡੀ 'ਚ ਪਿਆ ਵਾ, ਜਦੋਂ ਕਦੇ ਜੀ ਕਰੀਦਾ ਕ੍ਰਿਕਟ ਵੀ ਮਾੜੀ ਮਾੜੀ ਖੇਡ ਲਈਦੀ ਆ ਨਾ। ਤੁਹਾਨੂੰ ਪਤਾ ਫਿਰ ਕ੍ਰਿਕਟ ਤੇ ਪੰਜਾਬੀਆਂ ਦੇ ਖੂਨ 'ਚ। ਆ ਲੈ ਫੜ, ਮੈਂ ਆਹ ਚੱਕ ਕੇ ਰੱਖਦਾ ਵਾਂ, ਤੂੰ ਵੀਡੀਓ ਫੜ। ਹੱਥ ਨਾ ਬਸ। ਬਸ ਠੀਕ ਹੈ, ਬਸ। ਸੋ ਗਾਇਸ, ਇਹ ਆਪਣਾ ਹੈਗਾ ਬਿੱਲ 42 ਡਾਲਰ 45 ਸੈਂਟਾਂ ਦੇ ਵਿੱਚ ਇੰਨਾ ਕੁ ਸਮਾਨ ਆਇਆ ਹੈਗਾ ਵਾ, ਠੀਕ ਆ। ਹੁਣ ਆਪਾਂ ਬਹਿ ਗਏ ਆਂ ਆਪਣੀ ਰਾਣੀ ਸੁੰਦਰਾ 'ਚ ਤੇ ਚੱਲੀਏ ਵਾਪਸ, ਤੇ ਫਿਰ ਕਿਰਨ ਨੂੰ ਵੀ ਕੰਮ ਤੇ ਛੱਡਣਾ, ਠੀਕ ਹੈ ਜੀ। ਇਹ ਹੈਗਾ ਵਾ ਇੱਥੇ ਸੈਮੀ ਫਰੂਟਸ ਦੇ ਨਾਮ ਤੋਂ ਆ ਇੱਥੇ ਮੰਡੀ, ਠੀਕ ਹੈ। Okay, thank you very much. Bye bye, see you next vlog.